ਓਏ ਟਲ ਜਾਵੇ ਜੰਗ ਰੱਬਾ, ਮੰਗਾਂ ਮੈਂ ਦੁਆਵਾਂ, ਕਦੇ ਮਰੇ ਨਾ ਕਿਸੇ ਵੀ ਮਾਂ ਦਾ ਪੁੱਤ ਓਏ। ਗਿੱਠਾਂ ਮਿਣ ਪਾ ਲਿਆ ਪੇਟੀ 'ਚ ਜਦੋਂ ਬੰਦ ਆਉਂਦਾ, ਉਸ ਮਾਂ ਦੀ ਰਹਿੰਦੀ ਨਾ ਕੋਈ ਰੁੱਤ ਓਏ। ਇਧਰ ਵੀ ਆਪਣੇ ਤੇ ਉਧਰ ਵੀ ਆਪਣੇ ਆ, ਸਿਆਸਤਾਂ ਨੇ ਪਾਏ ਵਿੱਚ ਧੜੇ ਆ। ਮਿਹਰ ਕਰੀਂ ਰੱਬਾ ਮੇਰੇ ਫੌਜੀ ਵੀਰਾਂ ਉੱਤੇ, ਜਿਹੜੇ ਸਾਡੀਆਂ ਜਾਨਾਂ ਦੀ ਰਾਖੀ ਖੜੇ ਆ। ਮਿਹਰ ਕਰੀਂ ਰੱਬਾ ਮੇਰੇ ਫੌਜੀ ਵੀਰਾਂ ਉੱਤੇ, ਜਿਹੜੇ ਸਾਡੇ ਪਰਿਵਾਰਾਂ ਦੇ ਲਈ ਖੜੇ ਆ। ਪੰਨ ਗੋਟੇ ਵਾਲਾ ਫੈਨ, ਜਿਹੜੇ ਬਾਰਡਰਾਂ ਤੇ ਬੈਠੇ, ਜਿਨ੍ਹਾਂ ਦੇਸ਼ ਉੱਤੋਂ ਜ਼ਿੰਦਗੀ ਨੂੰ ਵਾਰਿਆ। ਆ ਗੀਤਾਂ ਵਿੱਚ ਨਿੱਤ ਜਿਹੜੇ ਕਰਦੇ ਆ ਫੈਰ, ਇਹਨਾਂ ਕੁੱਤੇ ਨੂੰ ਡੰਡਾ ਨਹੀਂ ਕਦੇ ਮਾਰਿਆ। ਘੰਟਾ ਵੀ ਨਹੀਂ ਕੱਢਣਾ ਇਹਨਾਂ ਨੇ ਜਦੋਂ ਫੈਰ ਖੁੱਲੇ।